ਪੰਥਕ ਜਥੇਬੰਦੀਆਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਬਾਦਲਾਂ ਦਾ ਵਿਰੋਧ ਕਰਨ ਦੀ ਬਜਾਏ ਸਾਨੂੰ ਬਾਦਲਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਸੰਕਟ ਦਾ ਹੱਲ ਨਹੀਂ ਲੱਭ ਸਕੇ, ਪਰ ਬਾਦਲਾਂ ਨੇ ਉਹ ਸੰਕਟ ਲਈ ਰਸਤਾ ਸਾਫ਼ ਕਰ ਦਿੱਤਾ। ਦੋਸਤੋ, ਬਾਦਲਾਂ ਨੇ ਸਭ ਤੋਂ ਪਹਿਲਾਂ ਜੋ ਸ਼ੁਭ ਕਾਰਜ ਕੀਤਾ ਹੈ, ਉਹ ਇਹ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਜਥੇਦਾਰੀ ਦੇ ਅਹੁਦੇ ਤੋਂ ਲਾਂਭੇ ਕਰ। ਭਾਵੇਂ ਗਿਆਨੀ ਹਰਪ੍ਰੀਤ ਸਿੰਘ ਕਿੰਨਾ ਹੀ ਬਾਦਲਾਂ ਦੇ ਖਿਲਾਫ ਬੋਲਦਾ ਰਿਹਾ, ਪਰ ਬਾਦਲਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਸਖਤ ਐਕਸ਼ਨ ਨਹੀਂ ਲਿਆ। ਹਮੇਸ਼ਾ ਉਹਨਾਂ ਦੇ ਭਵਿੱਖ ਲਈ ਹੀ ਸੋਚਿਆ, ਕਿਉਂਕਿ ਇਹ ਉਹਨਾਂ ਦੇ ਇਲਾਕੇ ਦੇ। ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਚੁੱਕ ਲਈ ਨਾਗਣੀ, ਹੁਣ ਇਹ ਪਤਾ ਨਹੀਂ ਕਿਹਦੇ ਕਿਹਦੇ ਮੱਥੇ 'ਚ ਵੱਜੂਗੀ, ਅਕਾਲ ਤਖਤ ਦੇ ਭਗੌੜਿਆਂ ਦਾ ਕੀ ਹਾਲ ਕਰਨਗੇ, ਆਉਣ ਵਾਲਾ ਸਮਾਂ ਹੀ ਦੱਸੂਗਾ। ਦੁਨੀਆ ਦੇ ਹਰ ਹਿੱਸੇ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਇਹ ਅਖਾਣ ਤਾਂ ਬਹੁਤ ਸੁਣਦੇ ਆਏ ਹਾਂ ਕਿ ਜ਼ਹਿਰ ਨੂੰ ਜ਼ਹਿਰ ਹੀ ਮਾਰਦਾ ਹੈ। ਜਿਵੇਂ ਕਿ ਸੱਪ ਲੜ ਗਿਆ ਜਾਂ ਕੋਈ ਹੋਰ, ਉਦੋਂ ਵੀ ਜ਼ਹਿਰ ਹੀ ਦਿੱਤੀ ਜਾਂਦੀ ਹੈ ਤੇ ਜ਼ਹਿਰ ਨੂੰ ਜ਼ਹਿਰ ਮਾਰਦਾ ਹੈ। ਪਰ ਇਹ ਕਦੇ ਨਹੀਂ ਸੁਣਿਆ ਸੀ ਕਿ ਜਿਸ ਨੇ ਕੋਈ ਸੰਕਟ ਪੈਦਾ ਕੀਤਾ ਹੋਵੇ, ਉਹ ਸੰਕਟ ਦਾ ਹੱਲ ਵੀ ਉਹੀ ਕਰ ਸਕਦਾ ਹੈ। ਇਹ ਗੱਲ ਪ੍ਰਤੱਖ ਰੂਪ ਵਿੱਚ ਸਾਹਮਣੇ ਆ ਚੁੱਕੀ ਹੈ, ਕਿਉਂਕਿ ਮੌਜੂਦਾ ਪੰਥਕ ਸੰਕਟ ਬਾਦਲਾਂ ਦੀ ਹੀ ਦੇਣ ਹੈ। ਬਾਦਲਾਂ ਸਦਕਾ ਹੀ ਇਹ ਸੰਕਟ ਹੋਂਦ ਵਿੱਚ ਆਇਆ ਹੈ। ਮੌਜੂਦਾ ਸੰਕਟ ਦੇ ਹੱਲ ਵੀ ਬਾਦਲ ਕੇ ਹੀ ਕਰਨਗੇ, ਨਾ ਕਿ ਸਾਡੇ ਸਿੰਘ ਸਹਿਬਾਨ ਜਾਂ ਪੰਥਕ ਜਥੇਬੰਦੀਆਂ। ਇਸ ਸੰਕਟ ਨੂੰ ਹੱਲ ਕਰਨ ਲਈ ਕਿੰਨੀਆਂ ਹੀ ਪੰਥਕ ਧਿਰਾਂ ਕਿੰਨੇ ਲੰਮੇ ਸਮੇਂ ਤੋਂ ਲੱਗੀਆਂ ਨੇ, ਕੋਈ ਕਾਮਯਾਬ ਹੋਈ ਨਹੀਂ। ਪਰ ਬਾਦਲਾਂ ਦੀ ਸੁਚੱਜੀ ਟੀਮ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ ਤੇ ਇਹਨਾਂ ਦੇ ਮੁਖੀ ਡਾਕਟਰ ਦਲਜੀਤ ਸਿੰਘ ਚੀਮਾ, ਇਸ ਤਰ੍ਹਾਂ ਦੀ ਸੁਚੱਜੀ ਟੀਮ ਨੇ ਮੌਜੂਦਾ ਸੰਕਟ ਦੇ ਹੱਲ ਲਈ ਰਸਤਾ ਪਲਾਂ 'ਚ ਸਾਫ਼ ਕਰ ਦਿੱਤਾ। ਪਲਾਂ 'ਚ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਬਾਦਲ ਕੇ ਅਜਿਹਾ ਕਰ ਸਕਣਗੇ। ਪੰਥਕ ਜਥੇਬੰਦੀਆਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਬਾਦਲਾਂ ਦਾ ਵਿਰੋਧ ਕਰਨ ਦੀ ਬਜਾਏ ਸਾਨੂੰ ਬਾਦਲਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ ਹੈ।
ਕਿਉਂਕਿ ਅਸੀਂ ਸੰਕਟ ਦਾ ਹੱਲ ਨਹੀਂ ਲੱਭ ਸਕੇ, ਪਰ ਬਾਦਲਾਂ ਨੇ ਉਹ ਸੰਕਟ ਲਈ ਰਸਤਾ ਸਾਫ਼ ਕਰ ਦਿੱਤਾ, ਪਲਾਂ ਵਿੱਚ ਰਸਤਾ ਸਾਫ਼ ਕਰ ਦਿੱਤਾ। ਸਾਡੇ ਦਰਸ਼ਕ ਸੋਚਦੇ ਜ਼ਰੂਰ ਹੋਣਗੇ ਕਿ ਬਾਦਲਾਂ ਨੇ ਅਜਿਹਾ ਕਿਹੜਾ ਕੱਦੂ 'ਚ ਤੀਰ ਮਾਰਤਾ, ਜਾਂ ਇਹ ਸੋਚਣਗੇ ਕਿ dard e qaum channel ਵਾਲਿਆਂ ਨੂੰ ਕੀ ਹੋ ਗਿਆ ਅੱਜ। ਦੋਸਤੋ, ਬਾਦਲਾਂ ਨੇ ਸਭ ਤੋਂ ਪਹਿਲਾਂ ਜੋ ਸ਼ੁਭ ਕਾਰਜ ਕੀਤਾ ਹੈ ਉਹ ਇਹ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਜਥੇਦਾਰੀ ਦੇ ਅਹੁਦੇ ਤੋਂ ਲਾਂਭੇ ਕਰਤਾ। ਇਹ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ, ਬਹੁਤ ਵੱਡਾ ਅਹਿਸਾਨ। ਕਿਉਂਕਿ ਤੁਸੀਂ ਸੋਚੋਗੇ ਵੀ ਇਹ ਅਹਿਸਾਨ ਵਾਲੀ ਕਿਹੜੀ ਗੱਲ ਹੈ? ਬਿਲਕੁਲ ਅਹਿਸਾਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਨਾ ਜਥੇਦਾਰੀ ਤੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤਾਂ ਜਥੇਦਾਰ ਨੇ, ਗਿਆਨੀ ਸੁਲਤਾਨ ਸਿੰਘ ਤਾਂ ਹਾਲੇ ਵੀ ਜਥੇਦਾਰ ਨੇ, ਬਾਕੀ ਦੇ ਚਾਰ ਸਾਹਿਬਾਨ ਜੋ ਸਿੰਘ ਸਾਹਿਬਾਨ ਸੀ ਉਹ ਤਾਂ ਕਾਇਮ ਨੇ, ਕੱਲਾ ਹਰਪ੍ਰੀਤ ਸਿੰਘ ਨੂੰ ਹੀ ਲਾਹਿਆ। ਉਹਨਾਂ ਨੇ ਕੀ ਕਰਤਾ? ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ ਨੇ ਹੁਣ ਤੱਕ ਕੀ ਕੀਤਾ? ਨਹੀਂ ਨਾ ਕੁਛ ਕੀਤਾ। ਇੰਨ ਬਿੰਨ ਇੰਨ ਬਿੰਨ ਦੀ ਬੀਨ ਤਾਂ ਵਜਾਈ ਜਾਂਦੇ ਨੇ, ਪਰ ਉਹ ਤੇ ਅਮਲ ਨਹੀਂ ਕਰਾ ਸਕੇ। ਇੱਕ ਹੋਰ, ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੇ ਕੀ ਬਾਦਲਾਂ ਦੇ ਮੋਘੇ 'ਚ ਇੱਟ ਲਾਤੀ? ਨਹੀਂ, ਨਹੀਂ ਨਾ ਕੁਛ ਕਰ ਸਕੇ। ਉਹ ਹਾਲੇ ਤੱਕ ਵੀ ਸਾਧ ਦੇ ਬਚਨਾਂ ਤੇ ਬੈਠੇ ਨੇ। ਸੁਧਾਰ ਲਹਿਰ ਵਾਲੇ ਉਡੀਕ ਰਹੇ ਨੇ ਵੀ ਗਿਆਨੀ ਰਘਬੀਰ ਸਿੰਘ ਜੀ ਯੂਕੇ ਗਏ ਹੋਏ ਨੇ, ਉਹ ਯੂਕੇ ਤੋਂ ਆਉਣਗੇ, ਫਿਰ ਉਹ ਸਾਨੂੰ ਅਸ਼ੀਰਵਾਦ ਦੇਣਗੇ ਤੇ ਫਿਰ ਅਸੀਂ ਕਰਾਂਗੇ ਕਿ ਕੀ ਕਾਰਵਾਈ ਕਰਨੀ ਹੈ। ਉਹ ਸੁਧਾਰ ਲਹਿਰ ਵਾਲਿਓ ਭਰਾਵੋ, ਓਏ ਸਾਧ ਦੇ ਬਚਨਾਂ ਤੇ ਨਾ ਬੈਠੇ ਰਹੋ। ਗਿਆਨੀ ਰਘਬੀਰ ਸਿੰਘ ਤੋਂ ਕੋਈ ਆਸ ਨਾ ਰੱਖਿਓ। ਗਿਆਨੀ ਰਘਬੀਰ ਸਿੰਘ ਦਾ ਯੂਕੇ ਗਿਆ ਹੋਇਆ, ਉੱਥੇ ਡਰਦਾ ਮਾਰਿਆ ਰੱਬ ਰੱਬ ਕਰੀ ਜਾਂਦਾ ਹੈ, ਉੱਥੇ ਘਿਣੇ ਪਾਈ ਜਾਂਦਾ ਬੈਠਾ, ਉੱਥੋਂ ਦੀਆਂ ਸੰਗਤਾਂ ਅੱਗੇ ਦੱਸ ਰਿਹਾ ਆਪਦੀ ਮਜਬੂਰੀ ਕਿ ਅਸੀਂ ਉਹ ਇੰਨ ਬਿੰਨ ਫੈਸਲੇ ਲਾਗੂ ਕਿਉਂ ਨਹੀਂ ਕਰਾ ਸਕੇ, ਕਿਉਂਕਿ ਅਸੀਂ ਬਹੁਤ ਹੀ ਖੂੰਖਾਰ ਅਪਰਾਧੀਆਂ ਦੇ ਗਰੋਹ 'ਚ ਘਿਰੇ ਹੋਏ ਸੀ। ਉਹ ਤਾਂ ਬੈਂਡ ਪਾਈ ਜਾਂਦਾ ਇਹਨਾਂ ਦੇ ਉੱਥੇ। ਉਹ ਕੀ ਕਰੂਗਾ ਗਿਆਨੀ ਰਘਬੀਰ ਸਿੰਘ? ਕੁਛ ਨਹੀਂ ਕਰ ਸਕਦਾ। ਗਿਆਨੀ ਸੁਲਤਾਨ ਸਿੰਘ ਪਹਿਲਾਂ ਹੀ ਨਹੀਂ ਬੋਲਦਾ। ਗਿਆਨੀ ਰਘਬੀਰ ਸਿੰਘ ਜਦੋਂ ਪਹਿਲੀ ਵਾਰੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਉਹਨੇ ਅਸਤੀਫਾ ਦਿੱਤਾ ਸੀ, ਉਹਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੂੰ ਕਿਹਾ ਸੀ ਜੇ ਇਹਦਾ ਅਸਤੀਫਾ ਪ੍ਰਵਾਨ ਕੀਤਾ ਅਸੀਂ ਵੀ ਸਾਰੇ ਅਸਤੀਫਾ ਦੇਵਾਂਗੇ।
ਪਰ ਹੁਣ ਗਿਆਨੀ ਰਘਵੀਰ ਸਿੰਘ ਜੀ, ਹੁਣ ਤੁਹਾਨੂੰ ਕੀ ਸੱਪ ਸੁੰਘ ਗਿਆ? ਹੁਣ ਤਾਂ ਉਦੋਂ ਵੀ ਵੱਡਾ ਐਕਸ਼ਨ ਹੈ, ਜਥੇਦਾਰੀ ਤੋਂ ਲਾਹਤਾ। ਕੀ ਕਰ ਲਿਆ ਤੁਸੀਂ? ਓਏ ਉੱਥੇ ਬੈਠੇ ਬਿਆਨ ਤਾਂ ਦੇ ਸਕਦੇ ਸੀ, ਲਿਫਾਫੇ ਇਕੱਠੇ ਕਰੀ ਜਾਂਦੇ ਹੋ। ਤੁਹਾਡੀ ਲਿਫਾਫੇ ਇਕੱਠੇ ਕਰਦਿਆਂ ਦੀ ਫੋਟੋ ਅਸੀਂ ਸਾਡੇ ਕੋਲੇ ਪਹੁੰਚ ਚੁੱਕੀ ਹੈ। ਤੁਸੀਂ ਖੁੱਲੇ ਆਮ ਸੰਗਤਾਂ ਨੂੰ ਸੰਬੋਧਨ ਨਹੀਂ ਕੀਤਾ, ਕਿਸੇ ਦੇ ਇੱਕ ਦੇ ਘਰ 'ਚ ਜਾ ਕੇ ਸਿਰਫ ਲਿਫਾਫੇ ਇਕੱਠੇ ਕਰਨ ਗਏ ਹੋਏ ਆ। ਤੁਹਾਡੇ ਹੱਥ 'ਚ ਸ੍ਰੀ ਸਾਹਿਬ ਵੀ ਹੈ ਨਹੀਂ, ਜਿਹੜੀ ਕਿ ਇੱਕ ਜਥੇਦਾਰ ਦੇ ਹੱਥ 'ਚ ਹਰ ਵਕਤ ਹੋਣੀ ਚਾਹੀਦੀ ਹੈ। ਹੁਣ ਤੁਸੀਂ ਕੁਝ ਨਹੀਂ ਕਰ ਸਕਦੇ ਸੁਧਾਰ ਲਹਿਰ ਵਾਲਿਓ। ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਗੁਰਬਚਨ ਸਿੰਘ ਬਣ ਚੁੱਕਿਆ ਹੈ। ਉਹ ਬਹਾਨੇ ਲਾ ਰਿਹਾ ਹੈ ਕਿ ਅਸੀਂ ਜੀ ਐਂ ਜੀ ਇੰਨ ਬਿੰਨ ਨਹੀਂ, ਕੁਛ ਨਹੀਂ ਹੋਣਾ, ਨਾ ਇੰਨ ਤੇ ਨਾ ਬਿੰਨ। ਇਹ ਬੀਨ ਗਿਆਨੀ ਰਘਬੀਰ ਸਿੰਘ ਦੀ ਕਿਸੇ ਨੇ ਨਹੀਂ ਸੁਣਨੀ। ਜੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਬਣਿਆ ਰਹਿੰਦਾ ਤਖਤ ਸ੍ਰੀ ਦਮਦਮਾ ਸਾਹਿਬ ਦਾ, ਤਾਂ ਇਹ ਵੀ ਕੁਛ ਨਹੀਂ ਸੀ ਕਰ ਸਕਦਾ। ਜਿਵੇਂ ਦੂਜੇ ਸਿੰਘ ਸਾਹਿਬਾਨ ਨਹੀਂ ਕੁਛ ਕਰ ਸਕੇ, ਨਾ ਉਹ ਕਰ ਸਕਣਗੇ। ਬਾਦਲਾਂ ਨੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਇਹ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਹਤਾ। ਹਾਂ, ਬਾਦਲ ਕੇ ਇੱਕ ਲਿਹਾਜ਼ ਜ਼ਰੂਰ ਕਰਕੇ ਗਿਆਨੀ ਹਰਪ੍ਰੀਤ ਸਿੰਘ ਨਾਲ, ਉਹ ਇਹ ਕਿ ਇਹਨੂੰ ਇਹਨਾਂ ਦੀ ਨੌਕਰੀ ਤੋਂ ਨਹੀਂ ਹਟਾਇਆ। ਪਤਾ ਨਹੀਂ ਇਲਾਕਾਵਾਦ ਦਾ ਅਸਰ ਹੋ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਨੌਕਰੀ ਤੋਂ ਨਹੀਂ ਹਟਾਇਆ। Dard e - qaum channel ਨੂੰ ਬਹੁਤ ਖੁਸ਼ੀ ਹੁੰਦੀ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਸ਼੍ਰੋਮਣੀ ਕਮੇਟੀ ਜਿਹੜੇ ਮੁਲਾਜ਼ਮ ਨੇ ਉਹ ਨੌਕਰੀ ਚੋਂ ਵੀ ਕੱਢ ਦਿੱਤਾ ਜਾਂਦਾ। ਦੋਸਤੋ, ਇੱਕ ਗੱਲ ਨੂੰ ਸਮਝ ਲਓ ਕਿ ਬਾਦਲ ਕਹਿੰਦੇ ਸਾਡੇ ਤੇ ਇਹ ਅਹਿਸਾਨ ਕੀ ਕੀਤਾ ਹੈ, ਇਹ ਨਜ਼ਰ ਨਹੀਂ ਆਉਂਦਾ, ਇਹਦੀ ਡੂੰਘਾਈ 'ਚ ਜਾਈਏ। ਭਾਵੇਂ ਗਿਆਨੀ ਹਰਪ੍ਰੀਤ ਸਿੰਘ ਕਿੰਨਾ ਹੀ ਬਾਦਲਾਂ ਦੇ ਖਿਲਾਫ ਬੋਲਦਾ ਰਿਹਾ ਹੈ, ਪਰ ਬਾਦਲਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਸਖਤ ਐਕਸ਼ਨ ਨਹੀਂ ਲਿਆ। ਹਮੇਸ਼ਾ ਉਹਨਾਂ ਦੇ ਭਵਿੱਖ ਲਈ ਹੀ ਸੋਚਿਆ, ਕਿਉਂਕਿ ਇਹ ਉਹਨਾਂ ਦੇ ਇਲਾਕੇ ਦੇ ਨੇ। ਗਿਆਨੀ ਹਰਪ੍ਰੀਤ ਸਿੰਘ ਦਾ ਭਵਿੱਖ ਇਹਨਾਂ ਨੇ ਤੈਅ ਕੀਤਾ ਹੈ ਜਥੇਦਾਰੀ ਤੋਂ ਲਾਹ ਕੇ, ਕਿਉਂਕਿ ਜਥੇਦਾਰ ਹੁੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਕੁਝ ਵੀ ਨਹੀਂ ਸੀ ਕਰ ਸਕਦਾ। ਹੁਣ ਗਿਆਨੀ ਹਰਪ੍ਰੀਤ ਸਿੰਘ ਆਜ਼ਾਦ ਨੇ ਜਥੇਦਾਰੀ ਤੋਂ, ਹੋਰਾਂ ਤੋਂ, ਹੁਣ ਉਹ ਕੁਝ ਵੀ ਕਰ ਸਕਦੇ ਨੇ। ਹੁਣ ਉਹ ਬਾਦਲਾਂ ਦੇ ਖਿਲਾਫ ਖੰਡਾ ਖੜਕਾ ਸਕਦੇ ਨੇ, ਸ਼੍ਰੋਮਣੀ ਕਮੇਟੀ ਦੇ ਖਿਲਾਫ ਇਹਨਾਂ ਦੇ ਵੀ ਪੋਤੜੇ ਫਰੋਲਣਗੇ, ਬਾਦਲਾਂ ਦੇ ਵੀ ਪੋਤੜੇ ਫਰੋਲਣਗੇ। ਹੁਣ ਹੁਣ ਆਜ਼ਾਦ ਨੇ ਗਿਆਨੀ ਹਰਪ੍ਰੀਤ ਸਿੰਘ। ਸਭ ਤੋਂ ਵੱਡਾ ਅਹਿਸਾਨ ਬਾਦਲਾਂ ਨੇ ਇਹ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਬੰਧਨ ਮੁਕਤ ਕਰਕੇ। ਹੁਣ ਗਿਆਨੀ ਹਰਪ੍ਰੀਤ ਸਿੰਘ ਪੰਥਕ ਸੰਕਟ ਦੇ ਹੱਲ ਲਈ ਕੁਝ ਵੀ ਕਰ ਸਕਦੇ ਨੇ। ਪਹਿਲਾਂ ਵੀ ਕਰਦੇ ਰਹੇ ਨੇ, ਪਹਿਲਾਂ ਲੁਕਵੇਂ ਨਾਲ ਢੰਗ ਨਾਲ, ਹੁਣ ਸ਼ਰੇਆਮ ਉਹ ਪੰਥਕ ਧਿਰਾਂ, ਪੰਥਕ ਜਥੇਬੰਦੀਆਂ ਨੂੰ ਇਕੱਠੇ ਵੀ ਕਰ ਸਕਦੇ ਨੇ। ਬਾਦਲਾਂ ਦੇ ਖਿਲਾਫ ਸੰਘਰਸ਼ ਦਾ ਬਿਗਲ ਉਹਨਾਂ ਨੇ ਵਜਾ ਦਿੱਤਾ ਹੈ।
ਭਾਵੇਂ ਹਜੂਰ ਸਾਹਿਬ, ਭਾਵੇਂ ਮਸਤੂਆਣਾ ਸਾਹਿਬ, ਪਰ ਹੁਣ ਬਾਦਲਾਂ ਦੇ ਗੜ੍ਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਟਰਨੈਸ਼ਨਲ ਨੌਜਵਾਨ ਸਭਾ ਵਾਲਿਆਂ ਨੇ ਇੱਕ ਮੰਚ ਤਿਆਰ ਕਰਕੇ ਉੱਥੇ ਉਹਨਾਂ ਨੂੰ ਬੁਲਾਇਆ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਮੰਚ ਤੋਂ ਗੱਜ ਕੇ ਸ਼ੇਰ ਵਾਂਗੂ ਬਾਦਲਾਂ ਨੂੰ ਪਹਿਲਾ ਸਿੱਧਾ ਚੈਲੰਜ ਇਹ ਕੀਤਾ ਕਿ ਬਾਦਲੋ, ਤੁਸੀਂ ਸ਼੍ਰੋਮਣੀ ਅਕਾਲੀ ਦਲ ਨਹੀਂ, ਤੁਸੀਂ ਸ਼੍ਰੋਮਣੀ ਭਗੌੜਾ ਦਲ ਹੋ। ਉਹਨਾਂ ਨੇ ਇਤਿਹਾਸ 'ਚੋਂ ਇੱਕ ਉਦਾਹਰਨ ਦਿੱਤੀ ਕਿ ਜਦੋਂ ਕੇਸਗੜ੍ਹ ਸਾਹਿਬ ਦੇ ਕਿਲੇ ਨੂੰ ਮੁਗਲਾਂ ਤੇ ਪਹਾੜੀ ਰਾਜਾ ਨੇ ਘੇਰਾ ਪਾ ਲਿਆ ਸੀ, ਸਿੰਘਾਂ ਨੂੰ ਬਾਹਰ ਕੱਢਣ ਵਾਸਤੇ ਸਾਰੇ ਯਤਨ ਬੇਕਾਰ ਹੋ ਗਏ ਸੀ, ਉਦੋਂ ਉਹਨਾਂ ਨੇ ਇੱਕ ਮਸਤ ਹਾਥੀ ਨੂੰ ਸ਼ਰਾਬ ਪਿਆ ਕੇ ਉਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹ ਕੇ ਕਿਲੇ ਨਾਲ ਟੱਕਰ ਮਾਰਨ ਵਾਸਤੇ ਤਿਆਰ ਕੀਤਾ ਸੀ। ਮਗਰ ਮੁਗਲਾਂ ਦੀ ਫੌਜ ਸੀ, ਉਸ ਹਾਥੀ ਦੇ ਮੱਥੇ ਤੇ ਸੱਤ ਤਵੀਆਂ ਬੰਨੀਆਂ ਸੀਆਂ ਵੀ ਹਾਂ ਕਿਲੇ ਦੀ ਇੱਕ ਕਿਲੇ ਨੂੰ ਢਾਹ ਦੂਗਾ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਛੋਟੇ ਜਿਹੇ ਕੱਦ ਦੇ ਮਰੀਅਲ ਜੇ ਸਿੰਘ ਬਚਿੱਤਰ ਸਿੰਘ ਨੂੰ ਦੇਤਾ ਥਾਪੜਾ ਕਿ ਬਚਿੱਤਰ ਸਿੰਘ, ਉਹ ਹਾਥੀ ਆ ਰਿਹਾ ਝੂਮਦਾ, ਉਹਦੇ ਮੱਥੇ ਤਵੀਆਂ ਬੰਨੀਆਂ ਹੋਈਆਂ ਨੇ। ਥਾਪੜਾ ਲੈਂਦਿਆਂ ਹੀ ਸਿੰਘ ਚੱਲ ਪਿਆ, ਜਾਂਦੇ ਹੀ ਨਾਗਣੀ ਮਾਰੀ ਖਿੱਚ ਕੇ ਹਾਥੀ ਦੇ ਮੱਥੇ 'ਚ ਸੱਤੇ ਤਵੀਆਂ ਖਿਲਾਰਤੀਆਂ। ਤੇ ਬਾਦਲ ਵੀ ਹੁਣ ਅਕਾਲ ਤਖਤ ਨਾਲ ਟੱਕਰਾਂ ਮਾਰਨ ਵਾਸਤੇ ਉਹਨਾਂ ਨੇ ਇੱਕ ਹਾਥੀ ਤਿਆਰ ਕੀਤਾ ਹੈ, ਸੱਤ ਤਵੀਆਂ ਉਹਦੇ ਬੰਨੀਆਂ ਨੇ। ਉਹ ਤਵੀਆਂ ਕਿਹੜੀਆਂ ਨੇ? ਦਲਜੀਤ ਚੀਮਾ, ਬਲਵਿੰਦਰ ਭੂੰਦੜ, ਹਰਜਿੰਦਰ ਧਾਮੀ, ਮੇਸ਼ਿੰਦਰ ਗਰੇਵਾਲ, ਸਰਨਾ, ਬੰਟੀ ਰੋਮਾਣਾ, ਰੋਜੀ ਬਰਕੰਦੀ, ਇੱਕੋ ਨਿੱਜਰ ਪਤਾ ਨਹੀਂ ਝਿੱਜਰ, ਸੱਤ ਤਵੀਆਂ ਬੰਨੀਆਂ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਉੱਥੇ ਲਲਕਾਰ ਕੇ ਕਿਹਾ ਕਿ ਅਸੀਂ ਚੁੱਕ ਲਿਓ ਨਾਗਣੀ ਬਚਿੱਤਰ ਸਿੰਘ ਵਾਲੀ, ਤੇ ਬਾਦਲਾਂ ਜਿਹੜੀਆਂ ਸੱਤ ਤਵੀਆਂ ਨੇ ਨਾ, ਮਾਰ ਕੇ ਐਸੀਆਂ ਖਿਲਾਰੂੰਗਾ, ਇਹ ਹਾਲ ਕਰ ਦੂੰਗਾ ਕਿ ਤਵੀਆਂ ਲੱਭਣੀਆਂ ਨਹੀਂ। ਕਹਿੰਦੇ ਜਿਵੇਂ ਟਾਈਟੈਨਿਕ ਸਮੁੰਦਰ ਦੇ ਵਿੱਚ ਡੁੱਬਿਆ ਸੀ ਨਾ, ਸਾਰੇ ਦੇਸ਼ਾਂ ਨੇ ਜ਼ੋਰ ਲਾ ਲਿਆ, ਅਜੇ ਤੱਕ ਉਹਦਾ ਇੱਕ ਵੀ ਪੁਰਜਾ ਨਹੀਂ ਥਿਆਇਆ। ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ, ਬਾਦਲੋ, ਇਹ ਜਿਹੜੀਆਂ ਤੁਹਾਡੀਆਂ ਤਵੀਆਂ ਨੇ, ਜਦੋਂ ਖਿਲਾਰਤੀਆਂ ਨਾ ਬਚਿੱਤਰ ਸਿੰਘ ਬਣ ਕੇ, ਇਹ ਵੀ ਨਹੀਂ ਲੱਭਣੀਆਂ ਜਿਵੇਂ ਟਾਈਟੈਨਿਕ ਦਾ ਕੋਈ ਪੁਰਜਾ ਨਹੀਂ ਲੱਭਿਆ। ਇੱਕ ਇੱਕ ਸ਼ਬਦ ਤੇ ਪੰਜ ਪੰਜ ਜੈਕਾਰੇ ਚੱਲਦੇ ਸੀ। ਫਰੀਦਕੋਟ ਦੇ ਵਿੱਚ ਉਹਨਾਂ ਨੇ ਨਾਦ ਪੂਰਤਾ ਕਰਤਾ ਚੈਲੰਜ, ਮਾਰਤੀ ਪੱਟਾਂ ਤੇ ਥਾਪੀ ਬਾਦਲਾਂ ਦੇ ਗੜ੍ਹ 'ਚ। ਬਾਦਲਾਂ ਨੂੰ ਕਹਿਤਾ ਕਿ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਹੁਣ ਹੁਣ ਕੀ ਹੋਏਗਾ?
ਸਮੁੱਚਾ ਸਿੱਖ ਪੰਥ ਪਹਿਲਾਂ ਹੀ ਉਡੀਕ ਰਿਹਾ ਸੀ, ਸੋਚ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਕਦੋਂ ਆਪਣਾ ਮੂੰਹ ਖੋਲੂਗਾ। ਅਸੀਂ ਇਦੋਂ ਪਹਿਲੀ ਵੀਡੀਓ 'ਚ ਕਿਹਾ ਸੀ ਕਿ ਆਪਣੇ ਪੱਤੇ ਖੋਲਣਗੇ, ਕਿਹਦੀ ਕਿਹਦੀ ਲਾਉਣਗੇ ਸੀਪ ਤੇ ਕਿਹਦਾ ਕਿਹਦਾ ਕੁੱਟਣਗੇ ਬਾਦਸ਼ਾਹ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਪੱਤੇ ਖੋਲ੍ਹਤੇ ਫਰੀਦਕੋਟ ਜਾ ਕੇ। ਯੂਕੇ ਦੀਆਂ ਸੰਗਤਾਂ ਉਡੀਕ ਰਹੀਆਂ ਨੇ ਕਿ ਆਓ, ਅਸੀਂ ਤੁਹਾਨੂੰ ਅਕਾਲੀ ਫੂਲਾ ਸਿੰਘ ਅਵਾਰਡ ਨਾਲ ਸਨਮਾਨਿਤ ਕਰਨਾ ਹੈ। ਕੱਲੀਆਂ ਯੂਕੇ ਦੇ ਨਹੀਂ, ਯੂਕੇ ਤੇ ਯੂਰਪ ਦੇ ਵਿੱਚ ਜਿਹੜਾ ਜਥਾ ਅੰਮ੍ਰਿਤ ਸੰਚਾਰ ਕਰਦਾ ਹੈ, ਉਹਨਾਂ ਨੇ ਸੱਦਾ ਭੇਜਿਆ ਹੋਇਆ ਹੈ। ਯੂਕੇ ਦੀ ਇੱਕ ਹੋਰ ਸੰਗਤ ਨੇ ਸੱਜਾ ਸੱਦਾ ਭੇਜਿਆ ਹੋਇਆ ਹੈ ਵੀ ਆਓ ਸਿੰਘ ਸਾਹਿਬ ਜੀ, ਦਿਓ ਕੌਮ ਨੂੰ ਸੇਧ। ਤੇ ਸਿੰਘ ਸਾਹਿਬ ਨੇ ਉਹਨਾਂ ਦੇ ਸੱਦੇ ਪ੍ਰਵਾਨ ਕਰ ਲਏ। ਥਾਂ ਥਾਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਜਾਂਦਾ ਹੈ। ਇਹ ਪਹਿਲੀ ਐਕਟੀਵਿਟੀ ਸੀ ਫਰੀਦਕੋਟ ਜਿਹੜੀ ਕੀਤੀ ਹੈ ਕਿ ਬਾਦਲਾਂ ਦੇ ਗੜ੍ਹ 'ਚ। ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਚੁੱਕ ਲਈ ਨਾਗਣੀ। ਹੁਣ ਇਹ ਪਤਾ ਨਹੀਂ ਕਿਹਦੇ ਕਿਹਦੇ ਮੱਥੇ 'ਚ ਵੱਜੂਗੀ, ਅਕਾਲ ਤਖਤ ਦੇ ਭਗੌੜਿਆਂ ਦਾ ਕੀ ਹਾਲ ਕਰਨਗੇ, ਆਉਣ ਵਾਲਾ ਸਮਾਂ ਹੀ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, Dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।